ਭਰਾਵੋ, ਜੇਕਰ ਤੁਸੀਂ ਕਿਸੇ ਬੈਂਕ ਦੇ ਵਿੱਚ ਆਪਦੀ ਐਫ ਡੀ ਕਰਵਾਈ ਹੋਈ ਆ ਜਾਂ ਕਿਸੇ ਬੈਂਕ ਵਿੱਚ ਆਪਦਾ ਸੋਨਾ ਰੱਖਿਆ ਹੋਇਆ ਜਾਂ ਕੋਈ ਲਿਮਟ ਕਰਾਈ ਹੋਈ ਆ, ਤਾਂ ਸਾਰੀ ਵੀਡੀਓ ਗੌਰ ਨਾਲ ਦੇਖ ਲਿਓ। ਕਿਤੇ ਮੁੜ ਕੇ ਉਹ ਗੱਲ ਨਾ ਹੋ ਜੇ ਕਿ ਤੁਹਾਡੀ ਐਫ ਡੀ ਵਿੱਚ ਵੀ ਕੱਖ ਨਾ ਰਹਿ ਜੇ, ਤੁਹਾਡੇ ਸੋਨੇ 'ਚ ਵੀ ਘਪਲੇਬਾਜ਼ੀ ਹੋ ਜੇ, ਤੁਹਾਡੀ ਲਿਮਟ 'ਚੋਂ ਵੀ ਕੋਈ ਪੈਸੇ ਕਢਾ ਕੇ ਲੈ ਜੇ। ਇਸ ਯਕੀਨ ਦੇ ਵਿੱਚ ਵੀ ਨਾ ਰਹਿ ਜਿਓ ਕਿ ਸਾਡਾ ਬੈਂਕ ਤਾਂ ਸਰਕਾਰੀ ਆ ਜਾਂ ਸਾਡਾ ਬੈਂਕ ਬਹੁਤ ਵੱਡਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਵੀਡੀਓ ਦੱਬ ਕੇ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਲਗਭਗ ਨੜਿਨਵੇਂ ਪਰਸੈਂਟ ਲੋਕਾਂ ਦਾ ਵਿਸ਼ਵਾਸ ਬੈਂਕਾਂ ਦੇ ਉੱਪਰ ਆ। ਆਪਾਂ ਕਿਸੇ ਨੂੰ ਪੈਸਾ ਵਿਆਜ ਦੀ ਦੇਣ ਦੇ ਬਜਾਏ ਭੱਜ ਕੇ ਪੈਸਾ ਜਾ ਕੇ ਬੈਂਕ 'ਚ ਜਮ੍ਹਾਂ ਕਰਾ ਦਿੰਦੇ ਆ, ਯਾਰ ਵੀ ਬੈਂਕ 'ਚ ਤਾਂ ਆਪਣੇ ਪੈਸੇ ਬਿਲਕੁਲ ਸੇਫ ਨੇ। ਇਹੋ ਜਿਹੀ ਇੱਕ ਘਟਨਾ ਵਾਪਰੀ ਆ ਸਾਦਕ ਦੇ ਵਿੱਚ, ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ। ਸਾਦਕ ਦੇ ਵਿੱਚ ਇੱਕ S B I bank the branch ਆ। ਉਸ ਬ੍ਰਾਂਚ ਦਾ ਇੱਕ ਕੈਸ਼ੀਅਰ ਸੀਗਾ ਅਮਿਤ ਢਿੰਗੜਾ। ਕਾਫੀ ਲੰਬੇ ਸਮੇਂ ਤੋਂ ਉਹ ਬੰਦਾ ਉੱਥੇ ਕੈਸ਼ੀਅਰ ਦੀ ਡਿਊਟੀ ਕਰ ਰਿਹਾ। ਹੁਣ ਸਾਦਕ ਦੇ ਜਿਹੜੇ ਨੇੜੇ ਨੇੜੇ ਪਿੰਡ ਪੈਂਦੇ ਸੀਗੇ, ਤਾਂ ਬਹੁਤ ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਦੇ ਲੋਕਾਂ ਦੀਆਂ ਉਸ ਬੈਂਕ ਵਿੱਚ ਲਿਮਟਾਂ ਸੀਗੀਆਂ। ਹੁਣ ਤੁਹਾਨੂੰ ਪਤਾ ਵੀ ਜਦੋਂ ਆਪਾਂ ਬੈਂਕ ਦੇ ਵਿੱਚ ਕਦੇ ਲਿਮਟ ਭਰਨ ਜਾ ਵੜੇ, ਕਦੇ ਪੈਸੇ ਕਢਾਉਣ ਜਾ ਵੜੇ, ਕਦੇ ਐਫ ਡੀ ਕਰਾਉਣ ਜਾ ਵੜੇ, ਤਾਂ ਆਪਣੀ ਬੈਂਕ ਦੇ ਸਟਾਫ ਨਾਲ ਇੱਕ ਮੂੰਹ ਲਿਹਾਜ਼ ਪੈ ਜਾਂਦੀ ਆ। ਤੇ S B I bank ਦੇ ਵਿੱਚ ਤੁਹਾਨੂੰ ਪਤਾ ਭੀੜ ਭੜੱਕਾ ਬਹੁਤ ਹੁੰਦਾ, ਹਰੇਕ ਬੰਦੇ ਨੂੰ ਐ ਹੁੰਦਾ ਮੈਂ ਛੇਤੀ ਛੇਤੀ ਕੰਮ ਨਿਬੇੜ ਕੇ ਇੱਥੋਂ ਨਿਕਲਾਂ। ਹੁਣ ਜਦੋਂ ਜ਼ਿਮੀਂਦਾਰਾਂ ਨੇ ਆਪਦੀਆਂ ਲਿਮਟਾਂ ਭਰਨ ਲਈ ਵੀ ਉਸ ਬੈਂਕ ਜਾਇਆ ਕਰਨਾ, ਤਾਂ ਉਸ ਬੰਦੇ ਨੇ ਕੀ ਕਰਿਆ ਕਰਨਾ, ਅਮਿਤ ਢਿੰਗੜੇ ਨੇ ਜ਼ਿਮੀਂਦਾਰ ਨੂੰ ਕਿਹਾ ਕਰਨਾ ਵੀ ਕਿੰਨਾ ਕੈਸ਼ ਆ? ਉਹਨੇ ਕਹਿਣਾ ਵੀ ਚਾਰ ਲੱਖ ਦੀ ਲਿਮਟ ਲਿਆ ਔਰ ਫੜਾ ਚਾਰ ਲੱਖ ਮੈਨੂੰ, ਕੋਈ ਗੱਲ ਨਹੀਂ, ਮੈਂ ਵਿਹਲੇ ਟਾਈਮ ਲਿਮਟ ਭਰ ਦੂੰਗਾ ਤੇਰੀ, ਤੂੰ ਜਾ ਵੜ, ਭੀੜ ਬਾਹਲੀ ਆ। ਹੁਣ ਜ਼ਿਮੀਂਦਾਰ ਨੇ ਵੀ ਲਾਲਚ ਕਰ ਲਿਆ ਕਰਨਾ ਵੀ ਯਾਰ ਮੈਨੂੰ ਤਾਂ ਲਿਮਟ ਲੁਮਟ ਭਰਨ ਦਾ ਹਿਸਾਬ ਨਹੀਂ, ਇੱਕ ਭੀੜ ਭੜੱਕਾ ਬਾਹਲਾ, ਵੀ ਚੱਲ ਠੀਕ ਆ, ਕੈਸ਼ੀਅਰ ਨੂੰ ਆਪਾਂ ਪੈਸੇ ਫੜਾਤੇ, ਇਹ ਆਪੇ ਭਰ ਦੂਗਾ। ਬੰਦੇ ਦਾ ਯਕੀਨ ਹੁੰਦਾ ਬੈਂਕ ਅਧਿਕਾਰੀ ਦੇ ਉੱਪਰ। ਇਸ ਤਰ੍ਹਾਂ ਕਰਕੇ ਅਮਿਤ ਢਿੰਗੜੇ ਨੇ ਬਹੁਤ ਸਾਰੇ ਜ਼ਿਮੀਂਦਾਰਾਂ ਤੋਂ ਸਿੱਧੇ ਕੈਸ਼ ਫੜ ਲਿਆ ਕਰਨਾ ਵੀ ਕੋਈ ਗੱਲ ਨਹੀਂ, ਮੈਂ ਦੋ ਵਜੇ ਤੋਂ ਬਾਅਦ ਯਾਰ ਆਪੇ ਭਰ ਦੂੰਗਾ, ਤੁਸੀਂ ਜਾ ਵੜੋ। ਉਸ ਤੋਂ ਬਾਅਦ ਜ਼ਿਮੀਂਦਾਰ ਨੂੰ ਫੋਨ ਵੀ ਕਰ ਦਿਆ ਕਰਨਾ ਦੋ ਤਿੰਨ ਵਜੇ ਵੀ ਭਾਈ ਤੁਹਾਡੀ ਲਿਮਟ ਭਰੀ ਗਈ। ਹੁਣ ਜਦੋਂ ਇੱਕ ਬੈਂਕ ਦਾ ਅਧਿਕਾਰੀ ਇੱਕ ਗਾਹਕ ਨੂੰ ਫੋਨ ਕਰਦੇ ਵੀ ਤੇਰੀ ਬਈ ਲਿਮਟ ਭਰੀ ਗਈ, ਹੁਣ ਗਾਹਕ ਨੇ ਤਾਂ ਯਕੀਨ ਕਰਨਾ ਹੀ ਕਰਨਾ ਵੀ ਯਾਰ ਬੈਂਕ ਦੇ ਅਧਿਕਾਰੀ ਨੇ ਆਪਾਂ ਨੂੰ ਕਹਿ ਦਿੱਤਾ ਵੀ ਹਾਂ ਤੇਰੀ ਲਿਮਟ ਭਰੀ ਗਈ, ਬਸ ਠੀਕ ਆ। ਕਿਉਂਕਿ ਆਪਾਂ ਨੂੰ ਬੈਂਕ ਵਾਲੇ ਦੱਸਦੇ ਨੇ ਵੀ ਹਾਂ ਤੇਰੀ ਲਿਮਟ ਭਰੀ ਗਈ। ਹੁਣ ਲੈਪਟਾਪ ਖੋਲ੍ਹ ਕੇ ਆਪਾਂ ਉੱਥੇ ਬੈਂਕ 'ਚ ਆਪ ਤਾਂ ਦੇਖ ਨਹੀਂ ਸਕਦੇ ਵੀ ਸਾਡੀ ਲਿਮਟ ਭਰੀ ਗਈ ਜਾਂ ਨਹੀਂ ਭਰੀ ਗਈ, ਕਿਉਂਕਿ ਆਮ ਜ਼ਿਮੀਂਦਾਰ ਤੁਹਾਨੂੰ ਪਤਾ ਬਾਹਲੇ ਵਿਚਾਰੇ ਅਨਪੜ੍ਹ ਹੀ ਆ। ਚਲੋ ਜੀ, ਜਿਹੜੇ ਲੋਕਾਂ ਨੇ ਐਫ ਡੀਆਂ ਕਰਵਾਈਆਂ ਹੋਈਆਂ ਸੀਗੀਆਂ, ਹੁਣ ਉਹ ਸਾਰੀਆਂ ਐਫ ਡੀਆਂ ਵੀ ਉਹਦੇ ਹੱਥਾਂ 'ਚ ਹੁੰਦੀਆਂ ਸੀਗੀਆਂ। ਇਸ ਬੰਦੇ ਨੇ ਸਭ ਤੋਂ ਪਹਿਲਾਂ ਕੀ ਕੀਤਾ? ਪਹਿਲਾਂ ਲੋਕਾਂ ਦੇ ਮੈਸੇਜ ਬੰਦ ਕੀਤੇ, ਜਿਹੜਾ ਅਲਰਟ ਮੈਸੇਜ ਬੈਂਕ ਵੱਲੋਂ ਆਉਂਦਾ ਵੀ ਤੁਹਾਡੇ ਖਾਤੇ 'ਚ ਇੰਨੇ ਪੈਸੇ ਜਮ੍ਹਾਂ ਹੋ ਗਏ ਜਾਂ ਇੰਨੇ ਪੈਸੇ ਕਢਾ ਲਏ। ਇਸ ਬੰਦੇ ਨੇ ਘੱਟੋ ਘੱਟ ਪਚਵੰਜਾ ਸੌ ਖਾਤਿਆਂ ਦਾ ਉਹ ਮੈਸੇਜ ਜਾਣਾ ਬੰਦ ਕਰਤਾ, ਜਿਹੜਾ ਬੈਂਕ ਵੱਲੋਂ ਅਲਰਟ ਮੈਸੇਜ ਆਉਂਦਾ ਬੈਲੈਂਸ ਵਾਲਾ। ਫਿਰ ਇਹਨੇ ਬਹੁਤ ਸਾਰੇ ਬੰਦਿਆਂ ਦੀਆਂ ਐਫ ਡੀਆਂ ਚੋਂ ਪੈਸਾ ਕਢਵਾ ਕੇ ਆਪਦੀ ਘਰਵਾਲੀ ਦੇ ਅਕਾਊਂਟ 'ਚ ਟ੍ਰਾਂਜੈਕਸ਼ਨਾਂ ਕਰਤੀਆਂ। ਤੇ ਜਿਹੜੇ ਜ਼ਿਮੀਂਦਾਰ ਲਿਮਟਾਂ ਭਰਨ ਆਉਂਦੇ ਸੀ ਜਾਂ ਕੋਈ ਲਿਮਟ ਕਢਾਉਣ ਆਉਂਦਾ ਸੀਗਾ, ਉਹਨਾਂ ਤੋਂ ਇਹ ਪਤੰਦਰ ਦੋ ਦੋ ਤਿੰਨ ਤਿੰਨ ਚੈੱਕਾਂ ਦੇ ਸਾਈਨ ਕਰਾ ਲਿਆ ਕਰੇ। ਬਾਅਦ ਚ ਉਹਨਾਂ ਨੂੰ ਐ ਝੂਠ ਮਾਰ ਦਿਆ ਕਰੇ, ਯਾਰ ਇੱਕ ਚੈੱਕ ਤੁਹਾਡਾ ਰਿਜੈਕਟ ਹੋ ਗਿਆ, ਉਹ ਤਾਂ ਸਾਈਨ ਗਲਤ ਸੀ, ਉਹ ਤੁਸੀਂ ਦੁਬਾਰਾ ਸਾਈਨ ਕਰਕੇ ਜਾਓ, ਹੁਣ ਜ਼ਿਮੀਂਦਾਰ ਵਿਚਾਰੇ ਅਨਪੜ੍ਹ ਭੋਲੇ ਹੁੰਦੇ ਆ ਬਈ, ਉਹਨਾਂ ਨੂੰ ਨਾ ਤਾਂ ਇਹ ਚੇਤਾ ਰਿਹਾ ਕਰੇ ਵੀ ਇਹਨੂੰ ਦੋ ਚੈੱਕ ਦੇ ਤੇ ਜਾਂ ਇੱਕ ਚੈੱਕ ਦਿੱਤਾ ਜਾਂ ਕਿਵੇਂ ਕਰ ਲਈ। ਬਾਹਲੇ ਖਾਤਿਆਂ ਚੋਂ ਇਹ ਬਿਨਾਂ ਚੈੱਕ ਤੋਂ ਵੀ ਪੈਸੇ ਕਢਾ ਕੇ ਲੈ ਗਿਆ। ਲਗਭਗ ਪਚਵੰਜਾ ਸੌ ਖਾਤਿਆਂ ਚੋਂ ਇਹ ਸੌ ਕਰੋੜ ਤੋਂ ਉੱਪਰ ਇਹਨੇ ਪੈਸਾ ਕਢਾਇਆ, ਜਿਹੜਾ ਕੁਛ ਨੇ ਆਪਦੀ ਘਰਵਾਲੀ ਦੇ ਖਾਤੇ 'ਚ ਟ੍ਰਾਂਜੈਕਸ਼ਨ ਕੀਤੀ, ਕੁਛ ਆਪਦੇ ਸਾਲਿਆਂ ਦੇ ਖਾਤੇ 'ਚ ਕੀਤੀ, ਗਾਂਹ ਸਾਲਿਆਂ ਦੇ ਰਿਸ਼ਤੇਦਾਰ 'ਚ ਵੀ ਖਾਤੇ 'ਚ ਪੈਂਦਾ ਪੈਸੇ ਪਾਉਂਦਾ ਰਿਹਾ। ਹੁਣ ਪਤਾ ਕਿੱਥੋਂ ਲੱਗਾ, ਇਹ ਸਿਆਪਾ ਪਿਆ ਕਿਵੇਂ? ਸਿਆਪਾ ਹੁਣ ਐ ਪਿਆ ਵੀ ਜਿਹੜੇ ਬੰਦਿਆਂ ਦਾ ਹੁਣ ਐਫ ਡੀ ਦਾ ਟਾਈਮ ਪੂਰਾ ਹੋ ਗਿਆ ਵੀ ਯਾਰ ਸਾਡੀ ਤਾਂ ਪੰਜ ਸਾਲ ਦੀ ਐਫ ਡੀ ਸੀ, ਵੀ ਜਾ ਕੇ ਹੁਣ ਦੇਖੀਏ ਵੀ ਐਫ ਡੀ 'ਚ ਕਿੰਨੇ ਪੈਸੇ ਬਣ ਗਏ, ਜਾਂ ਕਿਸੇ ਦੀ ਤਿੰਨ ਸਾਲ ਦੀ ਐਫ ਡੀ ਸੀ, ਕਿਸੇ ਦੋ ਸਾਲ ਦੀ ਐਫ ਡੀ ਸੀਗੀ। ਜਦੋਂ ਕੁਝ ਬੰਦੇ ਬੈਂਕ 'ਚ ਆਏ, ਉਹਨਾਂ ਨੇ ਕਿਹਾ ਵੀ ਸਾਡੀ ਐਫ ਡੀ 'ਚ ਵੀ ਦੱਸੋ ਕਿੰਨੇ ਪੈਸੇ ਬਣ ਗਏ, ਵੀ ਸਾਡਾ ਸਮਾਂ ਪੂਰਾ ਹੋ ਗਿਆ। ਅੱਗੋਂ ਬੈਂਕ ਅਧਿਕਾਰੀ ਨੇ ਕਿਹਾ ਵੀ ਤੁਹਾਡੀ ਐਫ ਡੀ ਤਾਂ ਘੁੱਗੂ ਬੋਲਦੇ ਆ, ਤੁਸੀਂ ਤਾਂ ਪੈਸੇ ਕਢਾ ਕੇ ਲੈ ਗਏ, ਇੱਥੇ ਤਾਂ ਕੱਖ ਹੈ ਹੀ ਨਹੀਂਗਾ। ਬਾਈ ਉਹਨਾਂ ਦੇ ਹੋਸ਼ ਉੱਡ ਗਏ ਵੀ ਯਾਰ ਅਸੀਂ ਇੰਨਾ ਪੈਸਾ ਜਮ੍ਹਾਂ ਕਰਾਇਆ ਤੇ ਇਹ ਪੈਸਾ ਚਲਾ ਕਿੱਥੇ, ਕਿਸੇ ਦਾ ਕਢਾਇਆ ਹੀ ਨਹੀਂਗਾ। ਹੁਣ ਬੈਂਕ ਵਾਲੇ ਕਹਿੰਦੇ ਵੀ ਤੁਸੀਂ ਪੈਸਾ ਕਢਾਇਆ ਦੇਖੋ। ਓਨੇ ਟਾਈਮ ਨੂੰ ਕੋਈ ਜ਼ਿਮੀਂਦਾਰ ਜਾ ਵੜਿਆ ਹੋਊਗਾ ਵਿਚਾਰਾ ਲਿਮਟ ਚੋਂ ਪੈਸੇ ਕਢਾਉਣ ਲਈ। ਜਦੋਂ ਉਹਨੇ ਲਿਮਟ ਚੋਂ ਪੈਸੇ ਕਢਾਉਣ ਕਿਹਾ ਸੇਵਿੰਗ 'ਚ ਪਾ ਦਿਓ, ਉਹ ਕਹਿੰਦੇ ਤੁਹਾਡੀ ਤਾਂ ਲਿਮਟ ਚੱਕੀ ਹੋਈ, ਤੁਹਾਡੀ ਲਿਮਟ ਤਾਂ ਕੱਖ ਹੈ ਹੀ ਨਹੀਂਗਾ, ਸਗੋਂ ਗਿਆਰਾਂ ਸੌ ਰੁਪਈਆ ਤੁਹਾਡੇ ਮਾਈਨਸ ਬੋਲੀ ਜਾਂਦਾ। ਬਾਈ ਇਸ ਤਰ੍ਹਾਂ ਫਿਰ ਰੌਲਾ ਪੈਂਦਿਆਂ ਪੈਂਦਿਆਂ ਗੱਲ ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ। ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਫਿਰ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਵੀ ਭੱਜ ਉੱਠੇ, ਭਾਈ ਆਪਣੀ ਵੀ ਲਿਮਟ ਹੈਗੀ, ਕੋਈ ਆਖੇ ਆਪਣੀ ਐਫ ਡੀ ਹੈ, ਕੋਈ ਆਖੇ ਆਪਣਾ ਸੋਨਾ ਹੈ। ਜਦੋਂ ਜਾ ਕੇ ਦੇਖਿਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀਆਂ ਐਫ ਡੀਆਂ ਦੇ ਵਿੱਚ ਕਾਂ ਬੋਲਦੇ ਸੀ, ਜਮਾਂ ਜ਼ੀਰੋ ਬੈਲੈਂਸ ਸੀਗਾ। ਕਿੰਨੇ ਜ਼ਿਮੀਂਦਾਰਾਂ ਦੇ ਲੋਕਾਂ ਦੀਆਂ ਲਿਮਟਾਂ ਦੇ ਵਿੱਚ ਮਾਈਨਸ ਦੇ ਵਿੱਚ ਕੋਈ ਦੋ ਹਜ਼ਾਰ ਰੁਪਇਆ, ਕੋਈ ਗਿਆਰਾਂ ਸੌ ਰੁਪਇਆ, ਕੋਈ ਪੰਦਰਾਂ ਸੌ ਰੁਪਇਆ, ਪੰਜ ਲੱਖ ਦੀ ਲਿਮਟ ਕਢਾ ਕੇ ਲੈ ਗਿਆ, ਦਸ ਲੱਖ ਦੀ, ਵੀਹ ਲੱਖ ਦੀ, ਪੱਚੀ ਤੀਹ ਤੀਹ ਲੱਖ ਦੀ ਵੀ ਲਿਮਟ ਇਹ ਬੰਦੇ ਨੇ ਕਢਾ ਕੇ ਆਪਦੀ ਘਰਵਾਲੀ ਦੇ ਖਾਤੇ 'ਚ ਪਾਈ ਗਿਆ ਤੇ ਸਾਲਿਆਂ ਦੇ ਖਾਤੇ 'ਚ ਪਾਈ ਗਿਆ। ਹੁਣ ਜਦੋਂ ਉੱਥੇ ਬਈ ਬਾਹਲਾ ਰੌਲਾ ਰੱਪਾ ਪੈ ਗਿਆ ਵੀ ਦੂਜੇ ਬੈਂਕ ਅਧਿਕਾਰੀਆਂ ਨੇ ਦੇਖਿਆ ਵੀ ਇਹ ਕੀ ਬਣ ਗਿਆ, ਵੀ ਇੰਨੇ ਲੋਕ ਤੁਰੇ ਆਉਂਦੇ, ਇੰਨੇ ਲੋਕਾਂ ਨੇ ਥੋੜ੍ਹਾ ਵੀ ਝੂਠ ਮਾਰਨਾ ਹੁੰਦਾ, ਵੀ ਲੋਕੀ ਹੁਣ ਖਾਤੇ ਚੈੱਕ ਕਰਾਈ ਜਾਂਦੇ ਆ। ਮੁੜ ਕੇ ਜਿਹੜਾ ਇਹ ਅਮਿਤ ਢੀਂਗੜਾ ਸੀਗਾ ਬਈ, ਇਹ ਬੈਂਕ ਚੋਂ ਫਰਾਰ ਹੋ ਗਿਆ, ਇਹ ਭੱਜ ਗਿਆ, ਇਹ ਮੁੜ ਕੇ ਯੂਪੀ ਜਾਪੀ ਵੱਲ ਨੂੰ ਲੰਘ ਗਿਆ। ਮੁੜ ਕੇ ਬੈਂਕ ਨੇ ਜਿਹੜਾ ਬੈਂਕ 'ਚ ਸੋਨਾ ਪਿਆ ਸੀਗਾ, ਉਸ ਸੋਨੇ ਦੀ ਜਾਂਚ ਪੜਤਾਲ ਕਰਾਈ ਵੀ ਇੰਨੇ ਤੋਲੇ ਸੋਨਾ ਸਾਡੇ ਬੈਂਕ ਦੇ ਵਿੱਚ ਜਮ੍ਹਾਂ, ਤਾਂ ਬਈ ਉਹਦੇ 'ਚ ਵੀ ਪਤਾ ਨਹੀਂ ਕਿੰਨੇ ਤੋਲੇ ਸੋਨਾ, ਕਿੰਨੇ ਲੱਖ ਦਾ ਸੋਨਾ ਗਾਇਬ। ਹੁਣ ਦੱਸੋ ਕਿ ਲੋਕ ਯਕੀਨ ਕੀਹਤੇ ਕਰਨ? ਲੋਕ ਕਿਸੇ ਨੂੰ ਪੈਸੇ ਉਧਾਰ ਨਹੀਂ ਦਿੰਦੇ ਵੀ ਸਾਡੇ ਪੈਸੇ ਡੁੱਬ ਜਾਣਗੇ, ਇਸ ਦਾ ਬੈਂਕ 'ਚ ਐਫ ਡੀ ਕਰਾਵਾਂਗੇ ਜਾਂ ਪੈਸੇ ਜਮ੍ਹਾਂ ਕਰਾਵਾਂਗੇ ਜਾਂ ਸੋਨਾ ਬੈਂਕ 'ਚ ਧਰਾਂਗੇ। ਪਰ ਹੁਣ ਬੈਂਕਾਂ ਦੇ ਵਿੱਚ ਵੀ ਕੁਝ ਕੁ ਕਰਪਟ ਅਧਿਕਾਰੀ ਇਹੋ ਜਿਹੇ ਆ ਜਿਹੜੇ ਲੋਕਾਂ ਦੀ ਹੱਕ ਦੀ ਕਮਾਈ ਨੂੰ ਇੱਕ ਮਿੰਟ 'ਚ ਉਡਾ ਕੇ ਲੈ ਜਾਂਦੇ ਆ। ਹੁਣ ਬਈ ਜਿੰਨਾ ਪੈਸੇ ਧੇਲੇ ਦਾ ਹਿਸਾਬ ਹੁੰਦਾ, ਸਾਰਾ ਕੈਸ਼ੀਅਰ ਦੇ ਹੱਥ 'ਚ ਹੁੰਦਾ। ਬੈਂਕ ਅਧਿਕਾਰੀਆਂ ਦੀ ਮਰਜ਼ੀ ਹੁੰਦੀ ਆ, ਉਹ ਕਿਸੇ ਦੇ ਵੀ ਖਾਤੇ 'ਚੋਂ ਪੈਸੇ ਕਢਾ ਸਕਦੇ ਆ, ਕਿਸੇ ਦੇ ਖਾਤੇ 'ਚ ਪੈਸੇ ਪਾ ਸਕਦੇ ਆ, ਸਭ ਕੁਝ ਉਹਨਾਂ ਦੀ ਮਰਜ਼ੀ ਨਾਲ ਹੁੰਦਾ। ਤੁਹਾਡੇ ਮੈਂ ਧਿਆਨ 'ਚ ਇੱਕ ਗੱਲ ਲਿਆ ਦਿੰਨਾ ਕਿ ਜਦੋਂ ਇਕੱਤੀ ਮਾਰਚ ਆਉਂਦੀ ਹੈ ਨਾ ਬਈ, ਜਿਹੜੀਆਂ ਆਪਣੀਆਂ ਲਿਮਟਾਂ ਹੁੰਦੀਆਂ ਨੇ ਖੇਤੀਬਾੜੀ ਵਾਲੀਆਂ, ਜਦੋਂ ਆਪਾਂ ਲਿਮਟ ਨਹੀਂ ਚੱਕੀ ਹੁੰਦੀ ਜਾਂ ਘੱਟ ਚੱਕੀ ਹੁੰਦੀ ਹੈ, ਤਾਂ ਇਹ ਮਾਂ ਦੇ ਪੁੱਤ ਆਪਾਂ ਨੂੰ ਬਿਨਾਂ ਪੁੱਛੇ ਆਪਣੀ ਲਿਮਟ ਨੂੰ ਚੱਕ ਕੇ ਸੇਵਿੰਗ ਅਕਾਊਂਟ 'ਚ ਪਾ ਦਿੰਦੇ ਆ, ਉਧਰੋਂ ਦੋ ਦਿਨਾਂ ਬਾਅਦ ਘੁਮਾ ਕੇ ਫਿਰ ਲਿਮਟ 'ਚ ਪਾ ਦਿੰਦੇ ਆ। ਜੇ ਇਹ ਲਿਮਟ ਦਾ ਪੈਸਾ ਕਢਾ ਕੇ ਆਪਣੀ ਸੇਵਿੰਗ 'ਚ ਪਾ ਸਕਦੇ ਆ, ਤੇ ਬਈ ਇਹ ਸੇਵਿੰਗ ਚੋਂ ਕਢਾ ਵੀ ਸਕਦੇ ਆ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰਾਂ ਤੋਂ ਇਹ ਸਾਈਨ ਝੂਠ ਮਾਰ ਕੇ ਵੀ ਕਰਾ ਜਾਂਦੇ ਆ ਵੀ ਯਾਰ ਐਸ ਵਾਊਚਰ ਤੇ ਸਾਈਨ ਕਰੋ ਜੀ, ਉਹ ਤੁਹਾਡਾ ਚੈੱਕ ਰਿਜੈਕਟ ਹੋ ਗਿਆ, ਦੁਬਾਰਾ ਚੈੱਕ ਤੇ ਸਾਈਨ ਕਰ ਦਿਓ ਜੀ। ਤੇ ਹੁਣ ਪੁੱਛਦੇ ਫਿਰ ਬਈ ਆਪਾਂ ਵੀ ਨਹੀਂ ਗਾ, ਕਿਉਂਕਿ ਆਪਾਂ ਨੂੰ ਐ ਹੁੰਦਾ ਬੈਂਕ ਵਾਲਾ ਕਹਿੰਦਾ ਵੀ ਇੱਥੇ ਸਾਈਨ ਕਰ ਦਿਓ, ਭੱਜ ਕੇ ਕਰ ਦਿੰਦੇ ਆ। ਪਰ ਹੁਣ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੇ ਬੈਂਕ ਅਧਿਕਾਰੀ ਦਿਲ ਦੇ ਵਿੱਚ ਖੋਟ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਜਿਨ੍ਹਾਂ ਦੀਆਂ ਬੈਂਕਾਂ ਵਿੱਚ ਐਫ ਡੀ ਕਰਾਈਆਂ ਹੋਈਆਂ ਨੇ ਜਾਂ ਲਿਮਟਾਂ ਨੇ ਜਾਂ ਸੋਨਾ ਬੈਂਕਾਂ 'ਚ ਧਰਿਆ ਹੋਇਆ, ਵੀ ਮਹੀਨੇ ਬਾਅਦ ਆਪਦੇ ਖਾਤੇ ਦੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ। ਪਹਿਲੀ ਗੱਲ ਤਾਂ ਨੈਟ ਬੈਂਕਿੰਗ ਚਲਾਓ, ਨੈਟ ਬੈਂਕਿੰਗ ਆਪਦੀ ਸਵੇਰੇ ਸ਼ਾਮ ਆਪਦੇ ਖਾਤੇ ਨੂੰ ਖੋਲ੍ਹ ਕੇ ਚੈੱਕ ਕਰ ਲਿਆ ਕਰੋ ਵੀ ਸਾਡੇ ਖਾਤੇ 'ਚ ਕੁਝ ਹੈਗਾ ਜਾਂ ਘੁੱਗੂ ਬੋਲਣ ਲਾ ਦਿੱਤੇ ਬੈਂਕ ਵਾਲਿਆਂ ਨੇ। ਕਈ ਬੈਂਕਾਂ ਦਾ ਪਹਿਲਾਂ ਵੀ ਇਹ ਮੁੱਦਾ ਸਾਹਮਣੇ ਆਇਆ, ਕੁਝ ਅਧਿਕਾਰੀਆਂ ਨੇ ਪਹਿਲਾਂ ਵੀ ਬੈਂਕਾਂ ਵਿੱਚ ਬਹੁਤ ਠੱਗੀਆਂ ਮਾਰੀਆਂ ਨੇ। ਤੇ ਇਹ ਅਮਿਤ ਢਿੰਗੜਾ ਕੋਈ ਅੱਜ ਦਾ ਠੱਗੀ ਮਾਰਨ ਨਹੀਂ ਲੱਗਾ, ਘੱਟੋ ਘੱਟ ਇਹਨੂੰ ਤਿੰਨ ਸਾਲ ਹੋ ਗਏ ਸੀਗੇ ਸਾਰਾ ਕੁਝ ਕਰਦੇ ਨੂੰ। ਤਿੰਨ ਸਾਲਾਂ ਬਾਅਦ ਜਾ ਕੇ ਇਸ ਬੰਦੇ ਦਾ ਰਾਜ ਖੁੱਲਿਆ ਤੇ ਹੁਣ ਯੂਪੀ ਦੇ ਮਥੁਰਾ ਦੇ ਵਿੱਚੋਂ ਇਸ ਬੰਦੇ ਨੂੰ ਅਰੈਸਟ ਕਰਕੇ ਲਿਆਂਦਾ ਗਿਆ। ਹੁਣ ਵਿਚਾਰੇ ਭੁੱਖੇ ਭਾਣੇ ਲੋਕ ਉਸ ਬੈਂਕ ਅੱਗੇ ਬੈਠੇ ਧਰਨਾ ਲਾਈ ਬੈਠੇ ਆ, ਮੁਜ਼ਾਹਰੇ ਕਰੀ ਵੀ ਸਾਡੇ ਆ ਸਾਡਾ ਪੈਸਾ ਸਾਨੂੰ ਦਿੱਤਾ ਜਾਵੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਹ ਵੀਡੀਓ ਵੱਧ ਤੋਂ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋਣ ਤੇ ਆਪਦੇ ਖਾਤਿਆਂ ਦੀ ਜਾਂਚ ਪੜਤਾਲ ਕਰਾ ਲੈਣ, ਕਿਤੇ ਤੁਹਾਡੇ ਨਾਲ ਇਹੋ ਜਿਹੀ ਕੋਈ ਅਣਹੋਣੀ ਨਾ ਹੋ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।